ਕਾਂਗੇ ਕੀਤੇ ਰੀੜਗਾ ਕਥਾ ਬਣਾਈ ਮੇਰੇ ਮੁੰਡੇ ਦੀ ਇਹ ਮਾਂਤਾ ਜੀ ਜਿਨ੍ਹਾਂ ਨੇ ਬਣਾਈ ਉਹਨਾਂ ਨਾਲ ਗੱਲ ਕਰੋ ਮੇਰੇ ਨਾਲ ਨਾ ਗੱਲ ਕਰੋ ਮੈਂ ਤਾਂ ਪੱਤਰਕਾਰ ਹਾਂ ਉਹਦੇ ਕੋਲ 50 ਖਬਰਾਂ ਮੋਰਨਿੰਗ ਜਾਲੇ ਵੀ ਲੈਣਗੇ ਕੋਈ ਕੰਗ ਨਹੀਂ ਮੈਂ ਖਬਰ ਤਰਤਾ ਲੈਣੀ ਹੋਣਾ ਮੈਂ ਨਾਲੇ ਲੈਣੀ ਜੀਰੇ ਵਾਲੇ ਤਾਂ ਖਬਰ ਮੈਂ ਮੁੰਡਾ ਤੁਹਾਡੇ ਕੋ ਦੋਵਾਂ ਕੋ ਪਰ ਨਹੀਂ ਮੇਰਾ ਮੁੰਡਾ ਨਹੀਂ ਲੱਭਣ ਡਿਆ ਤੇਰਾ ਮਤ ਬਲ ਕੇ ਹੀ ਆ ਕੇ ਰੀੜਗਾ ਬਣਾ ਕੇ ਗਿਆ ਮੈਂ ਤਾਂ ਖਬਰਾਂ ਆਇਆ ਮੈਂ ਤਾਂ ਨਹੀਂ ਬਣਾਏ ਕਿਨੇ ਆ ਲਿਆ ਆ ਕੌਣ ਆਇਆ ਕੌਣ ਹੀ ਦੱਸ ਮੈਨੂੰ ਮੈਂ ਤੈਨੂੰ ਮੈਂ ਤਾਂ ਕਿਉਂ ਦੱਸਾਂ ਮੈਂ ਸਵੇਰੇ ਤੇਰੇ ਕੋਲ ਆ ਰਿਹਾ ਨਾ ਤੈਨੂੰ ਆ ਰਿਹਾ ਨਹੀਂ ਉਹ ਮੇਰੇ ਕੋਲ ਕੀ ਲੈਣ ਆਉਣਾ ਈ ਮੇਰਾ ਤਾਂ ਮੁੰਡਾ ਮੁੰਡੇ ਨੇ ਤਾਂ ਰੀੜਕਾ ਪਾਇਆ ਨੇ ਪਿਆ ਦੀ ਮਾਂ ਪਿਓ ਨੇ ਮੁੱਲ ਵਿੱਚ ਤੇਰੀ ਮਾਂ ਨੇ ਤੈਨੂੰ ਮੁੱਲ ਵਿੱਚ ਕਿਨੇ ਮੁੱਲ ਵਿੱਚ ਆਹ ਪੁੱਛ ਸਾਰੀ ਨਿਊਜ਼ ਆਪਕੇ ਰੀੜਕਾ ਬਣਾ ਕੇ ਤੂੰ ਗਿਆ ਹਰੀ ਕਹਲੇ ਅੱਥੇ ਤੂੰ ਕਿਤਾਬ ਕਰਦਾ ਆ ਹਾਂ ਤੇਰਾ ਲੈਣਾ ਦੇਣਾ ਆ ਦਾ ਮੇਰਾ ਲੈਣਾ ਦੇਣਾ ਤੇਰਾ ਲੈਣਾ ਦੇਣਾ ਘੈੜੀ ਨੂੰ ਬਣਾਉਣ ਨੂੰ ਨਹੀਂ ਤੂੰ ਜਦੋਂ ਪੈਸੇ ਲੈ ਨਹੀਂ ਉਦੋਂ ਹੁਣ ਤੂੰ ਬਸ ਫੇਰਾਂ ਗੱਲਾਂ ਕਰ ਲੱਗੀ ਹੈ ਨਹੀਂ ਪਾਏ ਪਾਏ ਹੈ ਮੈਨੂੰ ਕੀ ਦਿਆ ਕੇ ਕਿਹਾ 10 ਮੈਨੂੰ ਕੀ ਦਿੱਤਾ ਹੈ ਅੱਛਾ ਰੱਖ ਕੇ ਆਦਾ ਲਾਉਂਦਾ ਖਾਣਾ ਨਹੀਂ ਆਉਦਾ ਕੋਲੇ ਜੀਰੇ ਵਾਲੇ ਕੋਲ ਮਾਂ ਤਾਂ ਮੈਂ ਕਿਸੇ ਨਾਲ ਰਲਿਆ ਨਹੀਂ ਜੀ ਹਾਂ ਤੂੰ ਮੈਂ ਤਾਂ ਦੇਖੋ ਦੋਵਾਂ ਕੋ ਮੁੰਡਾ ਲੈਣਾ ਵਾ ਮੇਰੇ ਮੁੰਡਿਆਂ ਨੂੰ ਪਤਾ ਨਹੀਂ ਤੂੰ ਹੱਕ ਹੀ ਖੋਆ ਕੇ ਰੀੜ ਕੋ ਬਣਾਈ ਮੇਰਾ ਮੁੰਡਾ ਨਹੀਂ ਲੱਭਣ ਡਿਆ ਮੈਂ ਤਨ ਤਾਂ ਦੋਵਾਂ ਤਾਂ ਮੁੰਡਾ ਲੈਣਾ ਹੀ ਹੁਣ ਹਾਂ ਤੇਰੇ ਤੋਂ ਮੈਂ ਲੈਣਾ ਆ ਕ ਤੇਰੀ ਮਾਂ ਨੇ ਤੈਨੂੰ ਮੋਲ ਵੇਚਿਆ ਈ ਤੂੰ ਆ ਦਾ ਪੁੱਤ ਵੇਚਿਆ ਖ ਮੋਲ ਕਿੰਦਾ ਨਹੀਂ ਤੂੰ ਜਿਹੜਾ ਰੀੜਕਾ ਬਣਾ ਕੇ ਗਿਆ ਵੀ ਆ ਤੇ ਮਾਂ ਪਿਓ ਨੇ ਮੋਲ ਵੇਚਿਆ ਸੋਨੂ ਨੂੰ ਤੇਰੇ ਨੇ ਤੈਨੂੰ ਵੇਚਿਆ ਉਹ ਬੋਲਿਆ ਕਿ ਮੈਂ ਬੋਲਿਆ ਤੂੰ ਕਿਉਂ ਬਣਾਇਆ ਤੂੰ ਕਿਉਂ ਆਇਆ ਮੇਰੇ ਘਰ ਆਉਣਾ ਕਿੰਦਾ ਮੇਰੇ ਘਰ ਆ ਕੇ ਰੀੜਕਾ ਬਣਾਉਣ ਨਾਲ ਤੈਨੂੰ ਮੈਂ ਅਜ ਰੀੜੀਆਂ ਬਣਾਉਣ ਦੇਤੀ ਤੇ ਤੂੰ ਮੈਨੂੰ ਫੋਨ ਕਰੀ ਜਾਂਦੀ ਮਾਤਾ ਬੈ ਬੈ ਮਵੀ ਖਬਰਾਂ ਜਾਂਦੀਆਂ ਕਰਨਾ ਮਵੀ ਨਹੀਂ ਉਜਾਲੀਆਂ ਮੈਂ ਵੀ ਖਬਰਾਂ ਕਰਮੇ ਜਾਂਦੀਆਂ ਮੈਂ ਤੇਰਕਾ ਮੁੰਡਾ ਲੈਣਾ ਤੇਰਕਾ ਤੇ ਜੀਲੇ ਵਾਲੇ ਕੋਲ ਹਾਂ ਨਹੀਂ ਤੂੰ ਆਪ ਦਾ ਪੁੱਤ ਵੇ ਚਲੇਗਾ ਹਾਏ ਮੇਰੇ ਨਹੀਂ ਚਾਂਗੇ ਕੀਤੇ ਰੀੜਕਾ ਕਿੱਥਾ ਬਣਾਈ ਮੇਰੇ ਮੁੰਡੇ ਦੀ ਇਹ ਮਾਂਤਾ ਜੀ ਜਿਨ੍ਹਾਂ ਨੇ ਬੜਾਈ ਉਹਨਾਂ ਨਾਲ ਗੱਲ ਕਰੋ ਮੇਰੇ ਨਾਲ ਤਾਂ ਗੱਲ ਕਰੋ ਮੈਂ ਤਾਂ ਪੱਤਰਕਾਰ ਹਾਂ ਉਹਦੇ ਕੋਲ 50 ਖਬਰਾਂ ਮੋਰਨਿੰਗ ਜਾਲੇ ਵੀ ਲੈਣਗੇ ਕੋਈ ਗਾ ਨਹੀਂ ਮੈਂ ਖਬਰ ਤੇਰਕਾ ਲੈਣੀ ਹੋਣਾ ਮੈਂ ਨੌਲੇ ਵਾਲਿਆਂ ਜੀਰੇ ਵਾਲੇ ਤੋਂ ਖਬਰ ਮੈਂ ਮੁੰਡਾ ਤੁਹਾਡੇ ਕੋ ਦੋਵਾਂ ਕੋ ਪਰ ਨਹੀਂ ਮੇਰਾ ਮੁੰਡਾ ਨਹੀਂ ਲੱਭਣ ਡਿਆ ਤੇਰਾ ਮਤਬਲ ਕੀ ਹੀ ਆ ਕਰੀਣ ਦਾ ਬਣਾ ਕੇ ਗਿਆ ਮਾਦਾ ਮੈਂ ਤਾਂ ਖਬਰਾਂ ਵਾਲਾ ਆ ਮੈਂ ਤਾਂ ਨਹੀਂ ਬਣਾਏ ਕਿਨੇ ਆ ਲਾਇਆ ਕੌਣ ਆਇਆ ਕੌਣ ਹੀ ਦੱਸ ਮੈਨੂੰ ਮੈਂ ਤੈਨੂੰ ਮਾਦਾ ਕਿਉਂ ਦੱਸਾਂ ਮੈਂ ਸਵੇਰੇ ਤੇਰੇ ਕੋਲ ਆ ਰਿਹਾ ਨਾ ਤੈਨੂੰ ਆ ਰਿਹਾ ਨਹੀਂ ਉਹ ਮੇਰੇ ਕੋਲ ਕਿ ਲੈਣ ਆਉਣਾ ਹੀ ਮੇਰਾ ਤਾਂ ਮੁੰਡਾ ਮੁੰਡਿਆਂ ਦਾ ਤਾਂ ਰੀੜਗਾ ਪਾਇਆ ਨੇ ਪਿਆ ਦੀ ਮਾਂ ਪਿਆ ਨੇ ਮੁੱਲ ਵਿੱਚ ਤੇਰੀ ਮਾਂ ਨੇ ਤੈਨੂੰ ਮੁੱਲ ਵਿੱਚ ਆਪ ਬੋਚਿਆ ਸਾਰੀ ਨਿਊ ਆਪ ਕੇ ਰੀੜ ਕੋ ਬਣਾ ਕੇ ਤੂੰ ਗਿਆ ਹਰੀ ਕਾਲੇ ਅਰਥੇ ਤੂੰ ਕਿਤਾਬ ਮੁਕਰਦਾ ਹਾਂ ਜੀ ਮਾਤਾ ਮੇਰੀ ਸੁਣ ਲੈ ਗੱਲ ਹਾਂ ਤੇਰਾ ਕੋ ਲੈਣਾ ਦੇਣਾ ਹੈ ਦਾ ਤੂੰ ਮੇਰਾ ਲੈਣਾ ਦੇਣਾ ਤੇਰਾ ਲੈਣਾ ਦੇਣਾ ਘੈ ਰੀੜ ਕੋ ਬਣਾਉ ਨੂੰ ਤੇ ਤੂੰ ਜਦੋਂ ਪੈਸੇ ਲੈ ਨਹੀਂ ਉਦੋਂ ਹੌਣ ਤੋਂ ਫਿਰ ਨਾ ਗੱਲ ਲੱਗੀ ਹੈ ਨਹੀਂ ਪਾਏ ਪਾਏ ਮੈਨੂੰ ਕਹੀ ਦੇ ਕੇ ਕਿਹਾ 10 ਮੈਨੂੰ ਕੀ ਦਿੱਤਾ ਹੈ ਅੱਛਾ ਰੱਖ ਕੇ ਆਦਾ ਲੈ ਆਦਾ ਖਾਣਾ ਨਹੀਂ ਆਦਾ ਕੋਲੇ ਜੀਰੀ ਵਾਲੇ ਕੋਲ ਕਿਸੇ ਨਾਲ ਰਲਿਆ ਨਹੀਂ ਜੀ ਤੂੰ ਵੀ ਹਾਂ ਤੂੰ ਮੈਂ ਤੁਹਾਡੇ ਕੋਲ ਦਵਾ ਦਾ ਮੁੰਡਾ ਲੈਣਾ ਵਾ ਮੇਰੇ ਮੁੰਡੇ ਨੂੰ ਪਤਾ ਨਹੀਂ ਤੂੰ ਹੱਕ ਹੀ ਖੋਆ ਕੇ ਰੀੜ ਕੋ ਬਣਾਇਆ ਮੇਰਾ ਮੁੰਡਾ ਨਹੀਂ ਲੱਭਣ ਡਿਆ ਮੈਂ ਘਰ ਤੋਂ ਦਵਾ ਦਾ ਮੁੰਡਾ ਲੈਣਾ ਹੀ ਹੁਣ ਚਲ ਠੀਕ ਹੈ ਲੈ ਲਈ ਹਾਂ ਤੇ ਤੂੰ ਮੈਂ ਲੈਣਾ ਆ ਕੇ ਤੇਰੀ ਮਾਂ ਨੇ ਤੈਨੂੰ ਮੋਲ ਵਿੱਚ ਆਈ ਤੂੰ ਆ ਦਾ ਪੁੱਤ ਵੇਚਿਆ ਘਮੋਲ ਕਿੰਦਾ ਨਹੀਂ ਤੂੰ ਜਿਹੜਾ ਰੀੜ ਕੋ ਬਣਾ ਕੇ ਗਿਆ ਵੇ ਆ ਤੇ ਮਾਂ ਪਿਓ ਨੇ ਮੋਲ ਵੇਚਿਆ ਸੋਨੂ ਨੂੰ ਤੇਰੇ ਨਾਲ ਤੈਨੂੰ ਵੇਚਿਆ ਉਹ ਬੋਲਿਆ ਕਿ ਮੈਂ ਬੋਲਿਆ ਦੱਸ ਤੂੰ ਕਿਹਾ ਬੜਾਇਆ ਤੂੰ ਕਿਹਾ ਆ ਆਇਆ ਮੇਰੇ ਘਰ ਆਉਣਾ ਕਹਿੰਦਾ ਮੇਰੇ ਘਰ ਆ ਕੇ ਰਿੜਕੋ ਬਣਾਉਣਾ ਨਾਲ ਤੈਨੂੰ ਮੈਂ ਅੱਜ ਰਿੜੀਆਂ ਬਣਾਉਂ ਦਿੰਦੀ ਤੇ ਤੂੰ ਮੈਨੂੰ ਫੋਨ ਕਰੀ ਜਾਂਦੀ ਮਾਤਾ ਬੈ ਬੈਗਾ ਨਿਊਜ਼ ਵਾਲਾ ਖਬਰਾਂ ਵਾਲਾ ਕੋਈ ਨਹੀਂ ਮੈਂ ਮਵੀ ਖਬਰਾਂ ਜਾਂਦੀ ਜਾਂ ਕਰਨਾ ਮਵੀ ਨਿਊਜ਼ ਜਾਂਦੀ ਆ ਮਵੀ ਖਬਰਾਂ ਕਰਨੇ ਜਾਣਦੀ ਆ ਮੈਂ ਤੇਰਾ ਕੋ ਮੁੰਡਾ ਲੈਣਾ ਤੇਰਾ ਤਾਂ ਜੀਰੇ ਵਾਲੇ ਕੋਲ ਹਾਂ ਨਹੀਂ ਤੂੰ ਆਪ ਦਾ ਪੁੱਤ ਵੇਚ ਲੇਗਾ ਹਾਏ ਮੇਰੇ